ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋਗੇ, ਇੰਨਾ ਪਿਆਰ ਦਿੰਦੇ ਹੋ ਮੇਰੀ ਵੀਡੀਓ ਨੂੰ। ਇਦਾਂ ਹੀ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਆਪਣੇ ਤੋਂ ਸੋਹਣੇ ਸੋਹਣੇ ਸੂਟ ਲੈਂਦੇ ਰਹੋ। ਥੋੜ੍ਹਾ ਜਿਹਾ ਸੂਟਾਂ ਨੂੰ ਟਾਈਮ ਦੇ ਕੇ ਚੱਲਿਓ, ਕਿਉਂਕਿ ਅੱਗੇ ਕੰਮ ਸਟਿਚਿੰਗ ਵਾਲੇ ਸੂਟ, ਵਰਕ ਵਾਲੇ ਸੂਟ ਕਾਫੀ ਚੱਲ ਰਹੇ ਨੇਗੇ, ਥੋੜ੍ਹਾ ਟਾਈਮ ਦੇ ਕੇ ਚੱਲਿਓ। ਤੇ ਜੇ ਕੋਈ ਫਾਸਟ, ਮਤਲਬ ਤੁਹਾਨੂੰ ਐਮਰਜੈਂਸੀ ਆਰਡਰ ਹੈਗਾ ਵੀ ਤੁਸੀਂ ਦੇਣਾ ਚਾਹੁੰਦੇ ਹੋ, ਐਮਰਜੈਂਸੀ ਆਰਡਰ, ਕੋਈ ਤੁਹਾਨੂੰ ਐਮਰਜੈਂਸੀ ਸੂਟ ਚਾਹੀਦਾ ਹੈਗਾ, ਤਾਂ ਤੁਸੀਂ ਸਾਡੇ ਕੋਲ ਐਮਰਜੈਂਸੀ ਸੂਟ ਵੀ ਰੈਡੀ ਕਰਵਾ ਸਕਦੇ ਹੋਗੇ। ਪਰ ਫਿਰ ਵੀ ਆਪਾਂ ਨੂੰ ਇੱਕ ਹਫਤੇ ਦਾ ਟਾਈਮ ਚਾਹੀਦਾ ਹੈ, ਜਿੱਦਾਂ ਕਿ ਵਰਕ ਵਗੈਰਾ ਹੁੰਦਾ, ਸਟਿਚਿੰਗ ਲਈ ਵੀ ਆਪਾਂ ਨੂੰ 4 ਤੋਂ 5 ਦਿਨ ਚਾਹੀਦੇ ਹੁੰਦੇ ਨੇਗੇ, ਤਾਂ ਕਿ ਫਿਰ ਸਹੀ ਤਰ੍ਹਾਂ ਫਿਨਿਸ਼ਿੰਗ ਆ ਜਾਂਦੀ ਹੁੰਦੀ ਹੈਗੀ। ਸਾਡੇ ਕੋਲੋਂ ਸੂਟ ਤੁਸੀਂ ਸਿਲਾਈ ਕਰਵਾ ਕੇ ਵੀ ਮੰਗਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਜਿਵੇਂ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਉਸ ਤਰ੍ਹਾਂ ਤੁਸੀਂ ਆਪਣੀ ਚੋਇਸ ਦਾ ਸੂਟ ਰੈਡੀ ਕਰਵਾ ਸਕਦੇ ਹੋਗੇ। ਸਾਡੇ ਕੋਲੋਂ ਤੁਸੀਂ ਵਰਕ ਵਗੈਰਾ ਵਾਲੇ ਵੀ ਸੂਟ ਰੈਡੀ ਕਰਵਾ ਸਕਦੇ ਹੋ, ਜਿੱਦਾਂ ਕਿ ਮੈਂ ਵਰਕ ਵਗੈਰਾ ਵਾਲੇ ਸੂਟਾਂ ਦੀ ਵੀਡੀਓ ਪਾਈ ਸੀਗੀ, ਉਹ ਵੀ ਤੁਸੀਂ ਵੀਡੀਓ ਦੇਖ ਸਕਦੇ ਹੋਗੇ। ਬਾਕੀ ਵਰਕ ਵਗੈਰਾ ਵਾਲੇ ਸੂਟਾਂ ਦੀ ਵੀਡੀਓ ਬਹੁਤ ਘੱਟ ਪੈਂਦੀ ਹੈਗੀ, ਕਿਉਂਕਿ ਜਲਦੀ ਦੇ ਵਿੱਚ ਹੁੰਦੇ ਨੇ ਨਾ ਪਾਰਸਲ, ਫਿਰ ਆਪਾਂ ਨੂੰ ਕੱਢਣੇ ਪੈਂਦੇ ਨੇਗੇ। ਉਹ ਫਿਰ ਜਿਹੜੇ ਸੂਟ ਹੁੰਦੇ ਨੇ ਬਹੁਤ ਘੱਟ ਟਾਈਮ ਦੇ ਵਿੱਚ ਰੈਡੀ ਹੁੰਦੇ ਨੇਗੇ, ਕਿਉਂਕਿ ਪਹਿਲਾਂ ਆਪਾਂ ਵਰਕ ਕਰਵਾਉਂਦੇ ਆਂਗੇ, ਬਹੁਤ ਘੱਟ ਟਾਈਮ ਹੁੰਦਾ ਮੇਰੇ ਕੋਲੇ, ਮੈਂ ਵੀਡੀਓ ਨਹੀਂ ਪਾ ਸਕਦੀ ਉਹ ਸੂਟਾਂ ਦੀ। ਫਿਰ ਉਸ ਤੋਂ ਬਾਅਦ ਸਟਿਚਿੰਗ ਲਈ ਚਲੇ ਜਾਂਦੇ ਹੁੰਦੇ ਨੇਗੇ, ਫਿਰ ਦੁਪੱਟਾ ਵਗੈਰਾ ਫਿਨਿਸ਼ਿੰਗ ਜਾਣ ਨੂੰ ਫਿਰ ਕੋਰੀਅਰ ਨਿਕਲ ਜਾਂਦਾ ਹੁੰਦਾ ਹੈਗਾ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਤੋਂ, ਇੰਸਟਾਗ੍ਰਾਮ ਤੇ ਵੀ ਮੇਰਾ ਪੇਜ ਦਾ ਨਾਮ ਹੈਗਾ Goodlookreepsboutique ਨਾਮ। ਵੱਧ ਤੋਂ ਵੱਧ ਮੇਰੇ ਪੇਜ ਨੂੰ ਫੋਲੋ ਕਰੋ, ਤੁਸੀਂ ਬਹੁਤ ਪਿਆਰ ਦਿੱਤਾ ਮੇਰੇ ਪੇਜ ਨੂੰ। ਉੱਥੇ ਵੀ ਤੁਸੀਂ ਮਤਲਬ ਆਪਣਾ ਆਰਡਰ ਦੇ ਸਕਦੇ ਹੋ, ਡੀਐਮ ਕਰ ਸਕਦੇ ਹੋਗੇ ਆਪਾਂ ਨੂੰ, ਜਾਂ ਫਿਰ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ। ਤੇ ਆਪਣਾ WhatsApp ਦਾ ਨੰਬਰ 8557905009 ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹ 'ਤੇ ਜਾ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਕੋਈ ਵੀ ਤੁਹਾਡੀ ਆਪਣੀ ਚੋਇਸ ਦਾ ਸੂਟ ਹੈਗਾ, ਉਸ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਤੁਸੀਂ ਬ੍ਰਾਈਡਲ ਲਹਿੰਗਾ, ਜਿੱਦਾਂ ਵੀ ਤੁਸੀਂ ਸੂਟ ਕਰਵਾਉਣਾ ਚਾਹੁੰਦੇ ਹੋ, ਜਿਸ ਤਰ੍ਹਾਂ ਵੀ ਪਾਰਟੀ ਵੇਅਰ ਸੂਟ, ਸ਼ਰਾਰੇ ਗਰਾਰੇ, ਜਿੱਦਾਂ ਵੀ ਤੁਹਾਡੀ ਚੋਇਸ ਹੈਗੀ, ਉਸ ਅਕੋਰਡਿੰਗ ਤੁਸੀਂ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਜਿੱਦਾਂ ਕਿ ਮੈਂ ਪਾਇਆ ਹੋਇਆ ਸੂਟ, ਤੁਹਾਨੂੰ ਇਹਦੇ ਨਾਲ ਦੇ ਵੀ ਸੂਟ ਮਿਲ ਜਾਣਗੇ। ਇਹ ਮੈਚਿੰਗ ਸੂਟ ਵੀਅਰ ਕੀਤਾ ਹੋਇਆਗਾ ਮੈਂ, ਇਸ ਤਰ੍ਹਾਂ ਆਪਾਂ ਡਿਜ਼ਾਈਨ ਰੱਖਿਆ ਹੈਗਾ ਤੇ ਸੇਮ ਹੀ ਡਿਜ਼ਾਈਨ ਹੈ ਜਿਹੜਾ ਘੇਰੇ ਦੇ ਉੱਪਰ ਹੈਗਾ, ਤੇ ਨੈਕ ਵਗੈਰਾ ਤੇ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੈਗਾ। ਥੋੜ੍ਹੇ ਜਿਹੇ ਡਿਜ਼ਾਈਨ ਦੇ ਨਾਲ ਸੂਟ ਦੀ ਜਿਹੜੀ ਲੁੱਕ ਹੈਗੀ ਕਾਫੀ ਜ਼ਿਆਦਾ ਸੋਹਣੀ ਹੋ ਜਾਂਦੀ ਹੁੰਦੀ ਹੈਗੀ।
ਤੇ ਤੁਸੀਂ ਸੇਮ ਡਿਜ਼ਾਈਨ ਜਾਂ ਤੁਸੀਂ ਅਨਸਟਿਚ ਸੂਟ ਮੰਗਵਾਉਂਦੇ ਹੋਗੇ ਤਾਂ ਤੁਸੀਂ ਜਿੱਦਾਂ ਕਿ ਮੇਰੇ ਪਾਇਆ ਹੁੰਦਾ ਸੂਟ, ਸਕਰੀਨਸ਼ਾਟ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਟੇਲਰ ਤੋਂ ਵੀ ਰੈਡੀ ਕਰਵਾ ਸਕਦੇ ਹੋਗੇ। ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ ਵੀ ਤੁਸੀਂ ਆਪਣੇ ਕੋਲੋਂ ਹੀ ਸੂਟ ਰੈਡੀ ਕਰਵਾਓ। ਜੇ ਤੁਸੀਂ ਮੇਰੇ ਤੋਂ ਪਲੇਨ ਫੈਬਰਿਕ ਇਦਾਂ ਹੀ ਮੰਗਵਾਉਂਦੇ ਹੋ, ਜਿੱਦਾਂ ਕਿ ਪ੍ਰਿੰਟ ਸੂਟ, ਵਰਕ ਵਾਲੇ, ਵੈਸੇ ਵੀ ਮੇਰੇ ਕੋਲੇ ਟੱਚ ਵੁੱਡ ਹਨਾ, ਸਟਿਚਿੰਗ ਵਾਲੇ ਸੂਟ ਕਾਫੀ ਜ਼ਿਆਦਾ ਹੁੰਦੇ ਨੇਗੇ, ਕਿਉਂਕਿ ਜਿਹੜੀਆਂ ਬਾਹਰਲੀਆਂ ਭੈਣਾਂ ਨੇ ਉਹਨਾਂ ਦੇ ਤਾਂ ਸਟਿਚਿੰਗ ਹੋ ਕੇ ਜਾਂਦੇ ਜਾਂਦੇ ਨੇ, ਜਿਹੜੀਆਂ ਇੰਡੀਆ ਵਾਲੀਆਂ ਭੈਣਾਂ ਨੇਗੀਆਂ ਉਹਦੇ ਵਿੱਚੋਂ 70-80% ਸੂਟ ਸਟਿਚ ਹੋ ਕੇ ਜਾਂਦੇ ਨੇਗੇ। ਚਲੋ ਉਹਨਾਂ ਨੂੰ ਆਪਣੀ ਸਿਲਾਈ ਪਸੰਦ ਆਉਂਦੀ ਹੈ ਹਨਾ, ਫਿਟਿੰਗ ਪਸੰਦ ਆਉਂਦੀ ਹੈ ਕਿ ਬਾਕੀ ਡਿਜ਼ਾਈਨ ਵਗੈਰਾ ਆਪਣੇ ਤੇ ਹੁੰਦਾ। ਆਪਾਂ ਬਹੁਤ ਸੋਹਣੇ, ਤੁਸੀਂ ਇੱਕ ਵਾਰ ਸਾਨੂੰ ਦੱਸ ਦਿਆ ਕਰੋ ਵੀ ਇੱਦਾਂ ਡਿਜ਼ਾਈਨ ਕਰਨਾ ਹੈਗਾ, ਤਾਂ ਉਸ ਤਰ੍ਹਾਂ ਆਪਾਂ ਕਰ ਦਿਆ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਣੇ ਰਿਲੇਟਿਵ ਨਾਲ ਸ਼ੇਅਰ ਕਰਿਆ ਕਰੋ ਤੇ ਆਪਣੇ ਕੋਲੋਂ ਜ਼ਰੂਰ ਇੱਕ ਵਾਰ ਸੂਟ ਤੁਸੀਂ ਟਰਾਈ ਕਰੋ। ਜਿਹੜੀਆਂ ਭੈਣਾਂ ਕੋਲੇ ਸੂਟ ਜਾਂਦੇ ਨੇਗੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਨੇਗੇ। ਲਓ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕ੍ਰਸ਼ ਕਾਟਨ ਦੇ ਸੂਟ ਨੇਗੇ, ਟੀਸਟਾ ਬ੍ਰਾਂਡ ਦੇ ਸੂਟ ਨੇਗੇ। ਇਹ ਆਪਾਂ ਡਿਸਕਾਊਂਟ ਤੇ ਕੱਢੇ ਨੇਗੇ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੇ ਹੋਗੇ। ਤੇ ਨਾਲ ਹੈਗੀ ਮੈਚਿੰਗ ਬਾਟਮ ਹੈਗੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਇਹਦੇ ਨਾਲ ਤੁਸੀਂ ਕ੍ਰਸ਼ ਦਾ ਦੁਪੱਟਾ ਵੀ ਲੈ ਸਕਦੇ ਹੋਗੇ। ਜੇ ਤੁਹਾਨੂੰ ਕ੍ਰਸ਼ ਦਾ ਦੁਪੱਟਾ ਨਹੀਂ ਪਸੰਦ ਹੈਗਾ ਕ੍ਰਸ਼ ਕਾਟਨ ਦਾ, ਤਾਂ ਤੁਸੀਂ ਹੋਰ ਵੀ ਦੁਪੱਟਾ ਲੈ ਸਕਦੇ ਹੋਗੇ। ਦੇਖੋ ਜੀ, ਇਸ ਤਰ੍ਹਾਂ ਦੀ ਇਹ ਬਾਟਮ ਰਹੇਗੀ, ਇਹਦੇ ਨਾਲ ਨਾਲ ਰਹੇਗਾ ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 1550 ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਟੀਸਟਾ ਬ੍ਰਾਂਡ ਦਾ ਸਟੱਫ ਹੈਗਾ। ਦੇਖੋ ਜੀ, ਮੈਂ ਤੁਹਾਨੂੰ ਸਟੈਂਪ ਚੈੱਕ ਕਰਵਾ ਦਿੱਤੀ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਲਓ ਜੀ, ਇੱਕ ਨਾ ਮੈਂ ਪਰਸੋਂ ਵੀਡੀਓ ਪਾਈ ਸੀ, ਭੈਣਾਂ ਦੇ ਹੁਣ ਤੱਕ ਮੈਸੇਜ ਆ ਰਹੇ ਨੇ ਉਹ ਸੂਟਾਂ ਦੇ, ਉਹ ਸੂਟ ਮੇਰੇ ਕੋਲੇ ਨਹੀਂ ਅਵੇਲੇਬਲ ਹੈਗੇ। ਜਿਹੜੇ ਮੈਂ ਕੱਲ ਪਾਏ ਸੀਗੇ, ਕੱਲ ਦੇ ਵਿੱਚੋਂ ਇੱਕ ਅੱਧਾ ਸੂਟ ਹੈਗਾ, ਤੁਸੀਂ ਪੁੱਛ ਸਕਦੇ ਹੋ ਵਰਕ ਵਗੈਰਾ ਵਾਲਾ। ਬਾਕੀ ਜਿੱਦਾਂ ਮੈਂ ਬਲੈਕ ਸੂਟ ਪਾਇਆ ਸੀਗਾ ਤੇ ਹੋਰ ਕੋਈ ਸੂਟ ਪਾਇਆ ਸੀਗਾ ਹਨਾ, ਪ੍ਰਿੰਟ ਸੂਟ ਪਾਏ ਸੀਗੇ ਕੁਛ ਕੁ, ਤੁਸੀਂ ਕਨਫਰਮ ਕਰ ਸਕਦੇ ਹੋ ਇੱਕ ਵਾਰੀ, ਜੇ ਮੇਰੇ ਕੋਲੇ ਹੋਏ ਤਾਂ ਠੀਕ ਹੈ, ਨਹੀਂ ਫਿਰ ਰਿਪੀਟ ਵੀ ਨਹੀਂ ਆਉਂਦੇ ਹੈਗੇ। ਤੁਸੀਂ ਇੱਦਾਂ ਜਿੱਦਾਂ ਆਪਾਂ ਰੋਜ਼ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਵੀਡੀਓ ਲੈ ਕੇ ਆਉਂਦੇ ਰਹਾਂਗੇ, ਡਿਸਕਾਊਂਟ 'ਤੇ ਆਪਾਂ ਸੂਟ ਦੇਵਾਂਗੇ ਤੁਹਾਨੂੰ, ਜਿੰਨੇ ਵੀ ਆਪਣੇ ਕੋਲੇ ਹੈਗੇ ਨੇਗੇ ਥੋੜ੍ਹੇ ਬਹੁਤੇ ਹਨਾ, ਆਪਾਂ ਤੁਹਾਨੂੰ ਡਿਸਕਾਊਂਟ ਵੀ ਮਤਲਬ ਥੋੜ੍ਹਾ ਬਹੁਤਾ ਵਿੱਚ ਦੀ ਲਗਾਇਆ ਕਰਾਂਗੇ, 10 ਤੋਂ 15 ਦਿਨ ਡਿਸਕਾਊਂਟ ਚਲਾਇਆ ਕਰਾਂਗੇ ਆਪਾਂ। ਤੇ ਇੱਕ ਮੈਨੂੰ ਤੁਸੀਂ ਇੱਕ ਜ਼ਰੂਰ ਗੱਲ ਦੱਸਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਇੱਕ ਐਗਜੀਬਿਸ਼ਨ ਲਾਉਣਾ ਚਾਹੁੰਦੇ ਆਂਗੇ, ਤੁਸੀਂ ਆਪਣਾ ਆਪਣਾ ਵਿਚਾਰ ਦੱਸਿਓ ਵੀ ਆਪਾਂ ਨੂੰ ਐਗਜੀਬਿਸ਼ਨ ਲਾਉਣੀ ਚਾਹੀਦੀ ਹੈ ਕਿ ਨਹੀਂ ਲਾਉਣੀ ਚਾਹੀਦੀ, ਜੇ ਲਾਉਣੀ ਚਾਹੀਦੀ ਹੈ ਤਾਂ ਕਿੱਥੇ ਲਾਈਏ ਆਪਾਂ ਹਨਾ। ਤਾਂ ਫਿਰ ਜ਼ਰੂਰ ਤੁਸੀਂ ਕਮੈਂਟ ਦੇ ਵਿੱਚ ਦੱਸਿਓ ਵੀ ਆਪਾਂ ਇੱਕ ਐਗਜੀਬਿਸ਼ਨ ਕਿੱਥੇ ਲਾਈਏ। ਲਓ ਜੀ, ਇਸ ਤਰ੍ਹਾਂ ਹੈਗਾ ਸੀ ਇਹ ਪ੍ਰਿੰਟ, ਕਾਫੀ ਜ਼ਿਆਦਾ ਪ੍ਰਿੰਟ ਸੋਹਣਾ ਹੈਗਾ। 1550 ਪ੍ਰਾਈਸ ਹੈਗਾ। ਇਸ ਤੋਂ ਲੈਸ ਤੁਹਾਨੂੰ ਸੂਟ ਕਿਤੇ ਵੀ ਨਹੀਂ ਮਿਲਣਾ ਹੈਗਾ। ਟੀਸਟਾ ਬ੍ਰਾਂਡ ਦਾ ਹੈਗਾ। ਸਟਾਫ ਬਹੁਤ ਜ਼ਿਆਦਾ ਸੋਹਣਾ। ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ ਨਾ, ਲਾਈਨਿੰਗ ਵਾਲੇ, ਮੇਰੇ ਵੀ ਲਾਈਨਿੰਗ ਵਾਲਾ ਸੂਟ ਹੀ ਪਾਇਆ। ਮੈਂ ਜ਼ਿਆਦਾਤਰ ਜਿਹੜੇ ਸੂਟ ਪਾਉਣੀ ਹੈਗੀ ਲਾਈਨਿੰਗ ਵਾਲੇ ਪਾਉਣੀ ਆ, ਕਾਟਨ ਦੇ ਬਹੁਤ ਘੱਟ ਸੂਟ ਪਾਉਣੀ ਆ, ਕਿਉਂਕਿ ਇਹਨਾਂ ਦੀ ਗ੍ਰੇਸ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ ਲਾਈਨਿੰਗ ਵਾਲੇ ਸੂਟਾਂ ਦੀ। ਅਗਲਾ ਕਲਰ ਹੈਗਾ ਓਨੀਅਨ ਸ਼ੇਡ ਹੈਗਾ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਇੱਦਾਂ ਹੈ ਨਾ, ਮੈਂ ਤੁਹਾਨੂੰ ਆਰਾਮ ਨਾਲ ਸੂਟ ਦਿਖਾ ਰਹੀ ਹਾਂ, ਬਸ ਮੈਨੂੰ ਸਕਰੀਨਸ਼ਾਟ ਭੇਜ ਦਿਆ ਕਰੋ। 1550 ਪ੍ਰਾਈਸ ਰਹੇਗਾ। ਫਟਾਫਟ ਆਪਣਾ ਆਰਡਰ ਹੈ ਜਿਹੜਾ ਤੁਸੀਂ ਦੇ ਦਿਓ, ਫਿਰ ਇਹ ਸੂਟ ਸੋਲਡ ਹੋ ਜਾਂਦੇ ਨੇ। ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆਈ ਜਾਂਦੇ ਨੇਗੇ, ਫਿਰ ਆਪਣੇ ਕੋਲੇ ਨਹੀਂ ਹੁੰਦੇ ਹੈਗੇ। ਤੁਸੀਂ ਫਿਰ ਨੈਕਸਟ ਵੀਡੀਓ ਦਾ ਇੰਤਜ਼ਾਰ ਕਰਿਆ ਕਰੋ। ਇਹ ਵੀ ਸੇਮ ਰਹੇਗਾ ਜੀ, ਯੈਲੋ ਕ੍ਰਸ਼ ਦੇ ਵਿੱਚ ਹੈਗਾ। ਲਓ, ਕਾਫੀ ਜ਼ਿਆਦਾ ਸੂਟ ਸੋਹਣਾ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਬਸ ਆਪਣਾ ਫਾਸਟਲੀ ਆਰਡਰ ਕਰ ਦਿਓ। ਮੈਂ ਬਾਰ-ਬਾਰ ਤੁਹਾਨੂੰ ਤਾਂ ਕਹਿੰਦੀ ਹੁੰਦੀ ਹਾਂ, ਕਈ ਭੈਣਾਂ ਵਿਚਾਰੀਆਂ ਸਕਿੱਪ ਹੋ ਜਾਂਦੀਆਂ ਨੇ ਲੈਣ ਕਨੀਓ। ਸੂਟ ਆਪਾਂ ਜਿਹੜੇ 4 ਤੋਂ 5 ਦਿਖਾਉਣੇ ਹੁੰਦੇ ਆਂਗੇ, ਤੇ ਉਹਦੇ ਵਿੱਚੋਂ ਭੈਣਾਂ ਨੂੰ ਜਿੱਦਾਂ ਜਿੱਦਾਂ ਨਾ ਆਪਣੀ ਆਪਣੀ ਟੇਸਟ ਹੁੰਦਾ ਹੈਗਾ, ਜਿਵੇਂ ਜਿਵੇਂ ਭੈਣਾਂ ਦਾ ਟੇਸਟ ਹੈਗਾ, ਉੱਦਾਂ ਉੱਦਾਂ ਆਪਾਂ ਤੋਂ ਸੂਟ ਲਈ ਜਾਂਦੇ ਨੇਗੇ। ਦੇਖੋ ਜੀ, ਬਹੁਤ ਸੋਹਣਾ ਕਲਰ ਹੈਗਾ, ਨਾ ਲਾਈਟ ਹੈ ਨਾ ਡਾਰਕ ਹੈ, ਸੋਬਰ ਜਿਹੇ ਕਲਰ ਨੇਗੇ। 1550 ਪ੍ਰਾਈਸ ਰਹੇਗਾ। ਕ੍ਰਸ਼ ਕੱਪੜਾ ਹੈਗਾ। ਦੇਖੋ ਜੀ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੀ ਆ। ਜਿਹੜਾ ਅਗਲੇ ਸੂਟ ਦੀ ਮੈਂ ਗੱਲ ਕਰਾਂ, ਅਗਲਾ ਸੂਟ ਹੈਗਾ ਗਾ ਚਨੌਨ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਦਾ ਪ੍ਰਾਈਸ ਰਹੇਗਾ 1800। ਮੈਚਿੰਗ ਸੂਟ ਹੈਗਾ। ਇਹ ਵੀ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਜੇ ਮੈਂ ਬ੍ਰਾਂਡ ਦੀ ਗੱਲ ਕਰਾਂ, ਬ੍ਰਾਂਡ ਰਹੇਗਾ ਟੀਸਟਾ। ਦੇਖੋ, ਇਹ ਵਾਲਾ ਸੂਟ ਕਰੇਪ ਦੇ ਵਿੱਚ ਹੈਗਾ। ਸੇਮ ਸੂਟ ਚਨੌਨ ਦੇ ਵਿੱਚ ਵੀ ਪਿਆ ਹੈਗਾ ਐਵੇਂ ਦਾ। ਇਹ ਕਰੇਪ ਦੇ ਵਿੱਚ ਹੈ। ਇਹ ਵੀ ਤੁਹਾਨੂੰ ਆਪਾਂ 1850 ਦਾ ਸੂਟ ਦੇ ਦਾਂਗੇ, ਜੇ ਤੁਸੀਂ ਲੈਣਾ ਚਾਹੁੰਦੇ ਹੋ। ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਜਦੋਂ ਇਹਨੂੰ ਤੁਸੀਂ ਰੈਡੀ ਕਰਵਾਓਗੇ ਨਾ, ਬਹੁਤ ਜ਼ਿਆਦਾ ਸੋਹਣੀ ਲੁੱਕ ਦਊਗਾ ਸੂਟ। ਦੇਖੋ, ਜਦੋਂ ਆਪਾਂ ਸਿਲਾਈ ਕਰਵਾ ਲੈਂਦੇ ਹੁੰਦੇ ਨਾ ਸੂਟ, ਤੁਸੀਂ ਵੀਡੀਓ ਦੇ ਵਿੱਚ ਆਰਡਰ ਦਿੰਦੇ ਹੋ ਸੂਟ, ਜਦੋਂ ਤੁਸੀਂ ਸਿਲਾਈ ਕਰਵਾ ਲੈਂਦੇ ਹੁੰਦੇ ਹੋ, ਬਹੁਤ ਜ਼ਿਆਦਾ ਗ੍ਰੇਸ ਪੈਂਦੀ ਹੈ ਸੂਟਾਂ ਦੀ। ਲਓ ਜੀ, ਇਹ ਵਾਲਾ ਸੂਟ ਤੁਸੀਂ 1850 ਦੇ ਵਿੱਚ ਲੈ ਸਕਦੇ ਹੋ ਆਪਣੇ ਕੋਲੋਂ। ਨਾਲ ਰਹੇਗੀ ਪਲੇਨ ਬਾਟਮ। ਮੈਂ ਵੀ ਇਹਦੇ ਨਾਲ ਦਾ ਸੂਟ ਸਟਿਚ ਕਰਵਾਇਆ ਗਾ, ਪਰ ਫਿਲਹਾਲ ਹੋ ਕੇ ਨਹੀਂ ਆਇਆ। ਤੇ ਅਗਲਾ ਸੂਟ ਰਹੇਗਾ ਬਟਰ ਕਾਟਨ ਦੇ ਵਿੱਚ ਹੈਗਾ। ਜੇ ਤੁਸੀਂ ਆਲ ਓਵਰ ਸੂਟ ਲਓਗੇ ਤਾਂ ਇਹ 2500 ਹੈਗਾ। ਜੇ ਤੁਸੀਂ ਮੈਚਿੰਗ ਸੂਟ ਲਓਗੇ ਤਾਂ ਇਹ 3, ਸੌਰੀ, 2000 ਹੈਗਾ। ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਯੈਲੋ ਕਲਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ। ਲਓ ਜੀ, ਪ੍ਰਿੰਟ ਦੀ ਗੱਲ ਕਰਾਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ।
ਤੇ ਅਗਲਾ ਸੂਟ ਹੈਗਾ ਜੀ ਮਤਲਬ ਕਾਟਨ ਸਿਲਕ ਦੇ ਵਿੱਚ ਹੈਗਾ, ਟੀਸਟਾ ਬ੍ਰਾਂਡ ਦਾ ਹੈ ਵੀ, ਓਨੀਅਨ ਸ਼ੇਡ ਕਲਰ ਹੈਗਾ ਤੇ ਕਾਫੀ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਜਿਹੜੀਆਂ ਭੈਣਾਂ ਮੈਨੂੰ ਪਰਸੋਂ ਵਾਲੀ ਵੀਡੀਓ ਤੋਂ ਨਾ ਮੈਸੇਜ ਕਰਦੇ ਸੀਗੇ ਵੀ ਸਾਨੂੰ ਸੂਟ ਚਾਹੀਦੇ ਨੇ, ਤਾਂ ਤੁਸੀਂ ਇਹ ਵਾਲਾ ਫੈਬਰਿਕ ਲੈ ਸਕਦੇ ਹੋਗੇ। ਨਾਲ ਰਹੇਗੀ ਜੀ ਮੋਡਾਲ ਸਿਲਕ ਦੀ ਬਾਟਮ। ਦੇਖੋ, ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 1550। ਟੀਸਟਾ ਦੀ ਕੁਆਲਿਟੀ ਇਦੋਂ ਸਸਤੀ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ ਹੈਗੀ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਆਪਣੇ ਕੋਲੋਂ ਲੈ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਗੀ। ਕਮੈਂਟ ਕਰਕੇ ਜਰੂਰ ਦੱਸਿਓ। ਜਿੱਦਾਂ ਕਿ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਆਪਣੇ ਪਰਸਨਲ ਕਾਰੀਗਰ ਰੱਖੇ ਹੋਏ ਨੇਗੇ, ਤਾਂ ਤੁਸੀਂ ਆਪਣੇ ਕੋਲੋਂ ਜ਼ਰੂਰ ਸੂਟ ਰੈਡੀ ਕਰਵਾ ਸਕਦੇ ਹੋ ਪਾਰਟੀ ਵੇਅਰ। ਤੁਸੀਂ ਸਾਡੇ ਨਾਲ ਇੱਕ ਵਾਰ ਪਿਕ ਸ਼ੇਅਰ ਕਰੋ ਤੇ ਤੁਹਾਡਾ ਕੰਮ ਹੈਗਾ ਜਿਹੜਾ ਅਸੀਂ ਕਰਕੇ ਦੇਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।